ਇਹ ਸਰਾਭੇ ਦੇ ਵਾਰਸ ਨੇ ਜੀ ਯੂਨੀਵਰਸਿਟੀ ਦੇ ਵਿਦਿਆਰਥੀ?
ਕੌਣ? ਹਾਂ, ਨਹੀਂ ਨਹੀਂ, ਆਏ ਨਹੀਂ, ਐ ਤੁਸੀਂ ਨਾ ਇਹਨੂੰ ਐ ਲਾਈਨ ਖਿੱਚਦੇ ਹੋ ਵੀ ਇਹ ਸਿੰਘ ਨੇ ਜੀ, ਇਹ ਫਲਾਣੇ ਦੇ ਵਾਰਸ ਨੇ ਜੀ।
ਹੂੰ
ਵਾਰਸ ਵੂਰਸ ਦਾ ਸਵਾਲ ਨਹੀਂ ਹੈ।
ਹੂੰ
ਇਹ ਪੰਜਾਬ ਦੇ ਵਾਸਤੇ ਹੁਣ ਇਹ ਲੜ ਰਹੇ ਨੇ ਬਸ। ਵਾਰਸ ਕਹਿਣਾ, ਵਾਰਸ ਸਰਾਭਾ ਦਾ ਵਾਰਸ ਤਾਂ ਉਦੋਂ ਹੋਣਗੇ ਨਾ ਜਿੱਦੇ ਸ਼ਹੀਦ ਹੋਣਗੇ।
ਹੂੰ
ਅਜੇ ਤਾਂ ਡਾਂਗ ਹੀ ਚੱਲ ਰਹੀ ਹੈ। ਜੇ ਡਾਂਗ ਚੋਂ ਹੀ ਘਬਰਾ ਗਏ ਫਿਰ ਬੜੀਆਂ ਗੱਲਾਂ ਹੁੰਦੀਆਂ ਨੇ ਵਿੱਚ ਦੀਆਂ। ਸਰਾਭਾ ਉਹ ਨਹੀਂ ਜੀ, ਸਰਾਭੇ ਦਾ ਮੁਕਾਬਲਾ ਜਿੱਦੇ ਕਰਨਾ ਉਹ ਉਦੋਂ।
ਜੀ।
ਐਡੀ ਛੇਤੀ ਨਾ ਕਰਿਆ ਕਰੋ ਵੀ ਇਹ ਭਗਤ ਸਿੰਘ ਬਣ ਗਏ ਜੀ ਅੱਜ ਦੇ। ਆਹੀ ਤਾਂ ਝਗੜਾ ਹੈ।
ਜੀ।
ਸੰਜੇ ਗਾਂਧੀ ਨੇ ਜੋ ਕੁਫਰ ਮਤਲਬ ਕਹਿਰ ਢਾਇਆ ਐਮਰਜੈਂਸੀ ਦੌਰਾਨ ਤੇ ਕਾਂਗਰਸ ਨੇ ਲਿਖ ਕੇ ਲਾਤਾ ਅੱਜ ਦਾ ਮਹਾਤਮਾ ਬੁੱਧ।
ਹੂੰ ਹੂੰ
ਸੰਜੇ ਗਾਂਧੀ ਨੂੰ ਮਹਾਤਮਾ ਬੁੱਧ ਬਣਾਤਾ ਸੀ। ਚਲੋ ਤਾਂ ਮਹਾਤਮਾ ਬੁੱਧ ਹੀ ਬਣਾਇਆ ਸੀ। ਮੋਦੀ ਸਾਹਿਬ ਤਾਂ ਆਪ ਹੀ ਕਹਿਣ ਲੱਗੇ ਵੀ ਮੈਂ ਤਾਂ ਰੱਬ ਤੋਂ ਉਤਰਿਆ ਹੋਇਆ, ਮੈਨੂੰ ਤਾਂ ਮਾਂ ਨੇ ਜੰਮਿਆ ਹੀ ਨਹੀਂ। ਉਹ ਤਾਂ ਮਾਂ ਤੋਂ ਹੀ ਮੁਨਕਰ ਹੋ ਗਏ। ਸੋ ਅਸੀਂ ਜਦ ਇਹੋ ਜਿਹੇ ਨੇਤਾ ਪੈਦਾ ਕਰਾਂਗੇ ਜਿਨ੍ਹਾਂ ਨੂੰ ਅਸੀਂ ਐਂ ਬਸ ਰੱਬ ਬਣਾ ਦਾਂਗੇ, ਫਿਰ ਆਹੀ ਹਾਲ ਹੋਣਾ।
ਹੂੰ ਜੀ।
ਸੋ ਤੁਹਾਡਾ ਵੀ ਜਵਾਬ ਅੱਗੇ ਤੋਂ ਸਵਾਲ ਸੋਚ ਕੇ ਕਰਿਆ ਕਰੋ। ਜਿਹੜੇ ਲੜਦੇ ਨੇ ਉਹ ਸਮਾਂ ਦੱਸੇਗਾ ਕਿ ਲੀਡਰਸ਼ਿਪ ਇੱਥੇ ਰੌਲਾ ਕਿਸ ਗੱਲ ਦਾ ਹੈ।
ਹੂੰ
ਕਹਿੰਦੇ ਨੇ ਪੰਜਾਬ ਨੂੰ ਮਿਲ ਗਈ ਹੋਰ ਯੂਨੀਵਰਸਿਟੀ ਦੀ ਲੀਡਰਸ਼ਿਪ ਮਾੜੀ ਹੈ।
ਹੂੰ
ਸ਼ਾਹ ਮੁਹੰਮਦ ਨੇ ਆਖਿਆ, ਕਹਿੰਦਾ ਸ਼ਾਹ ਮੁਹੰਮਦ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਮੁੜ ਹਾਰੀਆਂ ਨੇ, ਜੇ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ।
ਹੂੰ ਮਾਰੀਆਂ।
ਹੁਣ ਵੀ ਖਾਲਸੇ ਹੈਗੇ ਨੇ, ਹੁਣ ਵੀ ਉਹ ਕਰ ਰਹੇ ਨੇ, ਪਰ ਤੇਗਾਂ ਦਾ ਮੁੱਲ ਕੌਣ ਪਾਉਣ ਵਾਲੇ ਨੇ? ਇਸ ਕਰਕੇ ਲੀਡਰਸ਼ਿਪ ਦੀ ਵੀ ਲੋੜ ਹੁੰਦੀ ਹੈ, ਵਿਦਵਤਾ ਦੀ ਵੀ ਲੋੜ ਹੁੰਦੀ ਹੈ।
ਹੂੰ
ਪਰ ਇਹ ਲੀਡਰਸ਼ਿਪ, ਵਿਦਵਤਾ, ਤੁਹਾਡਾ ਗਿਆਨ, ਤੁਹਾਡੀ ਹਲੀਮੀ ਜੇ ਸਮਾਜ ਦੀ ਸੇਵਾ ਨਹੀਂ ਕਰਦੀ, ਹਲੀਮੀ ਹੋ ਕੇ ਅਪਰਾਧੀ ਦੂਣਾ ਨਿਵੇ ਜੋ ਹੰਤਾ ਮਿਰਗਾਹੇ, ਬਾਬੇ ਨੇ ਐਵੇਂ ਨਹੀਂ ਕਿਹਾ।
ਹੂੰ
ਸੋ ਤੁਹਾਡੀ ਹਲੀਮੀ, ਤੁਹਾਡਾ ਥੱਲੇ ਲੱਗਣਾ, ਤੁਹਾਡਾ ਗਿਆਨ, ਇਹ ਸਾਰਾ ਇਸ ਵਾਸਤੇ ਹੈ। ਜੇ ਤਾਂ ਉਹ ਸਮਾਜ ਨੂੰ ਚੰਗਾ ਕਰਦਾ, ਜੇ ਤਾਂ ਉਹ ਜਿਹੜਾ ਸਭ ਤੋਂ ਦੂਰ ਧੱਕਿਆ ਹੋਇਆ ਬੰਦਾ ਹੈ ਉਹਨੂੰ ਤਾਕਤ ਦਿੰਦਾ ਹੈ, ਉਹਨੂੰ ਸ਼ਕਤੀ ਪ੍ਰਦਾਨ ਕਰਦਾ ਹੈ ਵੀ ਉਹ ਵੀ ਹੱਕ ਹੈ ਉਹਦਾ, ਤਾਂ ਉਹ ਹੈਗਾ ਫਾਇਦਾ। ਜੇ ਉਹ ਆਪਦਾ ਪੇਟ ਭਰਦਾ ਤਾਂ ਉਹ ਪਾਪ ਹੈ। ਇਹੀ ਗੱਲ ਅਸੀਂ ਕਰਦੇ ਹਾਂ। ਜੇ ਕਿਸੇ ਨੇ ਫੀਮ ਖਾ ਲਈ ਹੋਵੇ, ਉਹਨੂੰ ਜਿਹੜਾ ਟੀਕਾ ਲਾਉਣਾ ਉਹ ਵੀ ਨਸ਼ੇ ਦਾ, ਉਹ ਉਹਨੂੰ ਕਾਟ ਕਰਦਾ। ਜੇ ਤਾਂ ਉਹਨੇ ਫੀਮ ਖਾਧੀ ਹੈ ਉਦੋਂ ਨਸ਼ੇ ਦਾ ਉਹ ਟੀਕਾ ਲਾਈਏ ਤਾਂ ਉਹ ਬਚੇਗਾ। ਜੇ ਉਹਨੇ ਫੀਮ ਤਾਂ ਖਾਧੀ ਨਹੀਂ ਹੋਈ, ਟੀਕਾ ਉਹ ਲਾਤਾ ਫਿਰ ਉਹ ਮਰੇਗਾ। ਸੋ ਇਸ ਕਰਕੇ ਉਹੀ ਚੀਜ਼ ਵਿਸ਼ ਹੁੰਦੀ ਹੈ, ਉਹੀ ਚੀਜ਼ ਅੰਮ੍ਰਿਤ ਹੁੰਦੀ ਹੈ। ਜੇ ਉਹ ਬੰਦੇ ਨੂੰ ਬਚਾਉਂਦੀ ਹੈ, ਯਾਨੀ ਕਿ ਸਮਾਜ ਨੂੰ ਬਚਾਉਂਦੀ ਹੈ, ਗਰੀਬ ਨੂੰ ਬਚਾਉਂਦੀ ਹੈ, ਉਹਨੂੰ ਹੱਕ ਦਿੰਦੀ ਹੈ, ਉਹਨੂੰ ਰੋਟੀ ਨਹੀਂ ਹੱਕ, ਉਹਨੂੰ ਤਾਕਤ ਦਿੰਦੀ ਹੈ, ਤਾਕਤ ਬਣਾਉਂਦੀ ਹੈ ਉਹਦੀ ਵੀ ਤੂੰ ਵੀ ਇਨਸਾਨ ਹੈ, ਤੇਰੀ ਵੀ ਤਾਕਤ ਹੈ, ਤੇਰਾ ਵੀ ਹੱਕ ਹੈ।
ਹੂੰ
ਜੇ ਇਹ ਕਰਦੀ ਹੈ ਤਾਂ ਉਹ ਵਿਦਵਤਾ ਜਿਹੜੀ ਹੈ ਉਹ ਲੋਕ ਪੱਖੀ ਹੈ। ਜੇ ਉਹ ਵਿਦਵਤਾ ਆਪਦਾ ਪੇਟ ਭਰਦੀ ਹੈ, ਉਹਦਾ ਖੋਹੰਦੀ ਹੈ, ਤੇ ਫਿਰ ਉਹ ਲੋਕਾਂ ਦੇ ਉਲਟ ਹੈ।
ਜੀ।